ਦੋਸਤੋ, ਅਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਦੀ ਕਮੇਟੀ ਦੇ ਵਿਵਾਦਤ ਮੁੱਦੇ ਦੇ ਚਲਦਿਆਂ ਦਾਤਾ ਸਰਕਾਰ ਜੀ ਦਾ ਇਕਤਾਲੀਵਾਂ ਉਰਸ ਬੜੀ ਹੀ ਸ਼ਰਧਾ ਭਾਵਨਾ ਤੇ ਸਤਿਕਾਰ ਨਾਲ ਨੇਪਰੇ ਚੜਿਆ। ਨਵੀਂ ਬਣੀ ਕਮੇਟੀ ਵੱਲੋਂ ਮੇਲੇ ਦੇ ਪ੍ਰਤੀ ਪੁਖਤਾ ਪ੍ਰਬੰਧ ਪਹਿਲਾਂ ਨਾਲੋਂ ਸੁਚੱਜੇ ਢੰਗ ਨਾਲ ਕੀਤੇ ਗਏ ਸਨ, ਜਿਸ ਵਿੱਚ ਪੁਲਿਸ ਪ੍ਰਸ਼ਾਸਨ ਦਾ ਅਹਿਮ ਰੋਲ ਸੀ, ਜਿਨ੍ਹਾਂ ਵਿੱਚ ਸਰਦਾਰ ਗੁਰਸਿਮਰਨ ਸਿੰਘ ਢਿੱਲੋਂ ਐਸਡੀਐਮ ਨਕੋਦਰ ਅਤੇ ਨਾਇਬ ਤਹਿਸੀਲਦਾਰ ਸਰਦਾਰ ਗੁਰਦੀਪ ਸਿੰਘ ਸੰਧੂ, ਉਹਨਾਂ ਦੇ ਨਾਲ ਸੀਨੀਅਰ ਪੁਲਿਸ ਕਪਤਾਨ ਆਈਪੀਐਸ ਡਾਕਟਰ ਅੰਕੁਰ ਗੁਪਤਾ, ਡੀਐਸਪੀ ਸਰਦਾਰ ਕੁਲਵਿੰਦਰ ਸਿੰਘ ਵਿਰਕ ਅਤੇ ਉਹਨਾਂ ਦੀ ਟੀਮ ਦੀ ਦੇਖ ਰੇਖ ਵਿੱਚ ਸਾਰਾ ਮੇਲਾ ਨੇਪਰੇ ਚੜਿਆ। ਸਮੂਹ ਮੁਹੱਲਾ ਰਿਸ਼ੀ ਨਗਰ ਵਾਸੀਆਂ ਵਿੱਚ ਬਹੁਤ ਹੀ ਉਤਸ਼ਾਹ ਵੇਖਣ ਨੂੰ ਮਿਲਿਆ। ਸਭ ਨੇ ਆਪਣੀ ਆਪਣੀ ਡਿਊਟੀ ਨਿਭਾਉਂਦੇ ਹੋਏ ਬਾਪੂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਪੇਸ਼ ਹੈ ਸਾਡੇ ਪੱਤਰਕਾਰ ਰਾਜੇਸ਼ ਅਹੀਰ ਦੀ ਇਹ ਖਾਸ report.
KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਵਿਖਾ ਰਿਹਾ ਤੁਹਾਨੂੰ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ, ਔਰ ਪੀਰਾਪੁਰੀ ਵੀ ਆਖਿਆ ਜਾਂਦਾ ਹੈ, ਨੇਕੀ ਦਾ ਦਰ ਵੀ ਆਖਿਆ ਜਾਂਦਾ ਹੈ ਇਸ ਮੁਕੱਦਸ ਦਰਬਾਰ ਨੂੰ। ਔਰ ਦਰਬਾਰ ਹੈ ਜੀ ਅਲਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ ਜੀ ਦਾ।
ਦੋ ਕੁ ਮਿੰਟ ਲੱਗਦੇ ਨੇ, ਕੋਈ ਗੱਲ ਨਹੀਂ। ਉਨੀ ਦੇਰ ਤੱਕ ਜਿੰਨੇ ਵੀ ਪੰਜਾਬ ਪੁਲਿਸ ਦੇ ਨੌਜਵਾਨ ਇੱਥੇ ਤੈਨਾਤ ਨੇ, ਲੜਕੇ ਤੇ ਲੜਕੀਆਂ ਦੋਵੇਂ ਵਿਭਾਗ ਨੇ, ਇੱਕ ਵਾਰ ਉਹਨਾਂ ਲਈ ਤਾੜੀਆਂ ਮਾਰੋ, ਜ਼ੋਰਦਾਰ ਤਾੜੀਆਂ। ਇੱਕ ਤਾਂ ਤੁਸੀਂ ਵੇਖ ਰਹੇ ਹੋ ਜਿਹੜੇ ਵਰਦੀ ਵਿੱਚ ਨੇ, ਵਰਦੀ ਵਾਲੇ ਦਾ ਪਤਾ।
ਬਲਰਾਜ ਗੜਗੇ ਪਰ ਭਰਨੀਆਂ ਜਿਹੀਆਂ ਤਾੜੀਆਂ ਚਾਹੀਦੀਆਂ, ਜ਼ੋਰਦਾਰ ਤਾੜੀਆਂ ਚਾਹੀਦੀਆਂ, ਭਰਨੀਆਂ ਜਿਹੀਆਂ ਤਾੜੀਆਂ ਚਾਹੀਦੀਆਂ, ਕਿਉਂਕਿ ਬਹੁਤ ਅੱਛੇ ਢੰਗ ਦੇ ਨਾਲ ਹਾਜ਼ਰੀ ਦੇ ਕੇ ਗਿਆ ਸਾਡਾ ਭਰਾ ਬਲਰਾਜ ਗੜਗਾ ਜੀ। ਤੇ ਧੰਨਵਾਦ ਕਰਾਂਗਾ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਸਭ ਨੂੰ ਬਣਦਾ ਮਾਣ ਦਿੱਤਾ ਹੈ।
ਤੁਸੀਂ ਦੇਤਾ ਜੀ, ਮੈਂ ਰੱਖ ਲਿਆ। ਇਹ ਜਿਹੜਾ ਇਸ ਦਰਬਾਰ ਤੋਂ ਮੈਂ ਪੰਜ ਪੈਸੇ ਨਹੀਂ ਲੈ ਕੇ ਜਾ ਸਕਦਾ, ਮੈਨੂੰ ਬਹੁਤ ਦਿੱਤਾ। ਇਹ ਲੰਗਰ ਦੀ ਬਾਤ, ਇਹ ਲੰਗਰ ਦੀ ਬਾਤ।
ਬਲਰਾਜ ਦੇ ਰਾਜੇ ਨੂੰ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਉਹਨਾਂ ਨੇ ਆਪਣੀ ਹੱਕ ਹਲਾਲ ਦੀ ਕਮਾਈ, ਜਿੱਦਾਂ ਕਹ ਲਓ ਮਿਹਨਤ ਕਰਕੇ ਗਾਇਆ, ਮਿਹਨਤ ਕਰਕੇ ਕਮਾਇਆ ਤੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਦਾਨ ਕਰ ਦਿਆ। ਜ਼ੋਰਦਾਰ ਤਾੜੀਆਂ ਬਲਰਾਜ ਜੀ ਲਈ। ਸੰਜੀਵ ਕਪੂਰ ਜੀ ਸਨਮਾਨ ਦੇ ਰਹੇ ਨੇ ਮਾਨਯੋਗ ਡੀਐਸਪੀ ਸਾਹਿਬ ਕੁਲਵਿੰਦਰ ਸਿੰਘ ਵਿਰਕ ਜੀ। ਸੋ ਜ਼ੋਰਦਾਰ ਤਾੜੀਆਂ ਜੀ ਮਨਪ੍ਰੀਤ ਸਿੰਘ ਜੀ ਢਿੱਲੋਂ ਐਸਪੀ ਸਾਹਿਬ ਦੇ ਲਈ। ਸੋ ਕੁਲਵਿੰਦਰ ਸਿੰਘ ਜੀ ਡੀਐਸਪੀ ਸਾਹਿਬ, ਜਿਨ੍ਹਾਂ ਦੀ ਮਿਹਨਤ ਜੋ ਬਾਬਾ ਜੀ ਨੂੰ ਮਨਜ਼ੂਰ ਸੀ, ਕਿਸੇ ਗੱਲ ਕਰਕੇ ਪ੍ਰੈਜ਼ੈਂਟ ਨਹੀਂ ਹੋ ਸਕਿਆ, ਪਰ ਡੀਐਸਪੀ ਸਾਹਿਬ ਨੇ ਬਹੁਤ ਮਿਹਨਤ ਕੀਤੀ। ਜ਼ੋਰਦਾਰ ਤਾੜੀਆਂ ਡੀਐਸਪੀ ਸਾਹਿਬ ਲਈ। ਸਨਮਾਨਿਤ ਕਰ ਰਹੇ ਨੇ ਸਿੰਘਮ ਆਫ ਨਕੋਦਰ।
ਕਿਉਂਕਿ ਐਸਐਸ ਸਿੰਘਮ ਸਿੰਘਮ ਇੱਕ ਵਾਰ ਤਾੜੀਆਂ ਚਾਹੀਦੀਆਂ ਜੀ ਐਸਐਚਓ ਸਾਹਿਬ ਨੇ ਭਰਨੀਆਂ ਦੀਆਂ ਤਾੜੀਆਂ ਚਾਹੀਦੀਆਂ ਜਿਹੜੇ ਸਾਡੇ ਨਕੋਦਰ ਨੂੰ ਆਪਣੀਆਂ ਸੇਵਾਵਾਂ ਦੇ ਰਹੇ ਆ ਔਰ ਸਾਡੇ ਸਿੰਘਮ ਐਸਐਚਓ ਸਾਹਿਬ ਜਿਹੜਾ ਵੀਰਾ ਪਾਲੀ, ਇੱਕ ਵਾਰ ਤਾੜੀਆਂ ਚਾਹੀਦੀਆਂ ਪਾਲੀ ਵੀਰੇ ਲਈ, ਜ਼ੋਰਦਾਰ ਤਾੜੀ ਚਾਹੀਦੀ ਆ। ਸਾਡੇ ਐਸਐਚਓ ਜੈਪਾਲ ਜੀ, ਸਾਡੇ ਬਹੁਤ ਸਤਿਕਾਰਯੋਗ ਐਸਐਚਓ ਜੈਪਾਲ ਜੀ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਪਲੀਜ਼ ਆ ਜਾਓ, ਉਹਨਾਂ ਦਾ ਵੀ ਸਨਮਾਨ ਹੋਵੇਗਾ। ਤੇ ਲੋਕਾਂ ਨੇ ਬਹੁਤ ਆਨੰਦ ਲਿਆ, ਦਾਤਾ ਜੀ ਦੀ ਸੰਗਤ ਨੇ ਬਹੁਤ ਆਨੰਦ ਲਿਆ। ਧੰਨਵਾਦ ਕਰਾਂਗਾ ਸਾਰੀ ਟੀਮ ਦਾ, thanks ਆ ਜਿਨ੍ਹਾਂ ਵੱਲੋਂ ਇਹ ਸੇਵਾ ਦਿੱਤੀ ਗਈ ਲਾਈਵ ਦੀ।
ਆਲ ਓਵਰ ਜਿਹੜੇ ਪ੍ਰਸ਼ਾਸਨ ਦੀ ਡਿਊਟੀ ਲਗਾਈ ਗਈ ਸੀ, ਜਿਨ੍ਹਾਂ ਨੇ ਸਾਰੇ ਪ੍ਰਬੰਧ ਦੇਖੇ, ਸਾਡੇ ਇਲਾਕੇ ਦੇ ਐਸਡੀਐਮ ਸਾਹਿਬ ਗੁਰਸਿਮਰਨ ਸਿੰਘ ਜੀ ਢਿੱਲੋਂ ਸਾਹਿਬ, ਜਿਨ੍ਹਾਂ ਨੇ ਪੂਰੇ ਪ੍ਰਸ਼ਾਸਨ ਦਾ ਪ੍ਰਬੰਧ ਕੀਤਾ। ਸੋ ਉਹ ਵੀ ਕਿਸੇ ਰੁਝੇਵੇਂ ਕਾਰਨ, ਕਿਸੇ ਮੀਟਿੰਗ ਹੋਣ ਕਰਕੇ ਨਹੀਂ ਆ ਸਕੇ ਤੇ ਉਹਨਾਂ ਦਾ ਸਬਆਰਡੀਨੇਟ ਹੋਣ ਕਰਕੇ ਉਹਨਾਂ ਦਾ ਸਨਮਾਨ ਮੈਂ ਲੈ ਰਿਹਾ। ਸੋ ਇੱਕ ਜ਼ੋਰਦਾਰ ਤਾੜੀ ਹੋ ਜੀ ਗੁਰਸਿਮਰਨ ਸਿੰਘ ਢਿੱਲੋਂ ਐਸਡੀਐਮ ਸਾਹਿਬ। ਹੁਣ ਤੁਸੀਂ ਬੋਲੋ ਜੀ ਮੇਰਾ ਨਾਮ।
ਸੋ ਬੜੀ ਅਹ, ਵੱਡੀ ਜ਼ਿੰਮੇਵਾਰੀ ਨੂੰ ਨਿਭਾਇਆ ਸਾਡੇ ਮਾਨਯੋਗ ਤਹਿਸੀਲਦਾਰ ਰਿਸੀਵਰ ਸਰਦਾਰ ਗੁਰਦੀਪ ਸਿੰਘ ਜੀ ਸੰਧੂ ਸਾਹਿਬ, ਜ਼ੋਰਦਾਰ ਤਾੜੀਆਂ ਨਾਲ। ਬਹੁਤ ਅੱਛੇ ਆਰਟਿਸਟ ਵੀ ਨੇ ਔਰ ਬਤੌਰ ਤਹਿਸੀਲਦਾਰ ਵੀ ਆਪਣੀ ਡਿਊਟੀ ਨੂੰ, ਬਤੌਰ ਰਿਸੀਵਰ ਆਪਣੀ ਡਿਊਟੀ ਨੂੰ ਬਾਖੂਬੀ ਨਿਭਾਇਆ। ਸੋ ਇਹਨਾਂ ਦਾ ਵੀ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ।
ਔਰ ਸਾਡੇ ਜਤਿੰਦਰ ਕਾਨੂੰਗੋ ਸਾਹਿਬ, ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਪਲੀਜ਼ ਆ ਜਾਓ। ਅਹ ਜਤਿੰਦਰ ਭੱਲਾ ਜੀ ਚੌਂਕੀ ਇੰਚਾਰਜ, ਤੇ ਧੰਨਵਾਦ ਕਰਾਂਗਾ ਜੀ ਐਸਐਚਓ ਸਾਹਿਬ ਦਾ। ਔਰ ਸਾਡੇ ਐਂਕਰ ਵੀ, ਹਾਂਜੀ।
ਨਾ ਜਿਹੜਾ ਰੈਫਰੀ ਸੀਟੀ ਮਾਰਦਾ ਹੁੰਦਾ, ਉਹ ਸੀਟੀ ਮਾਰ ਮਾਰ ਕੇ ਉਹਦਾ ਹੋਰ ਜ਼ੋਰ ਲਵਾਈ ਜਾਂਦਾ, ਤੇ ਅੱਜ ਤੁਹਾਡਾ ਵੀ ਉਹ ਹਾਲ ਕਰਦਾ। ਅੱਗੇ ਤੁਸੀਂ ਲੋਕਾਂ ਨੂੰ ਸਨਮਾਨ ਦਿੰਦੇ ਆ, ਪਰ ਦੇਖੋ ਅੱਜ ਬਾਬਾ ਜੀ ਦੀ ਕਿਰਪਾ, ਅਸੀਂ ਤੁਹਾਨੂੰ ਸਨਮਾਨ ਦੇ ਰਹੇ ਹਾਂ। ਸੋ ਜ਼ੋਰਦਾਰ ਤਾੜੀਆਂ ਸਾਡੀ ਪੂਰੀ ਐਂਕਰ ਟੀਮ ਦੇ ਲਈ। ਨਾਮ ਬੋਲ ਦਿਓ।
ਹਾਂਜੀ, ਸਾਡੇ ਮੱਖਣ ਭਾਜੀ, ਮੱਖਣ ਸ਼ੇਰਪੁਰੀ ਜੀ, ਆਸ਼ੂ ਚੋਪੜਾ ਜੀ, ਆਸ਼ੂ ਜੀ, ਵਿਸ਼ੇਸ਼ ਸਨਮਾਨ ਅਲਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ। ਇੱਕ ਵਾਰ ਭਰਵੀਆਂ ਜਿਹੀਆਂ ਤਾੜੀਆਂ ਚਾਹੀਦੀਆਂ। ਸਾਡੇ ਰਿੱਕੀ ਚੋਪੜਾ ਜੀ, ਰਿੱਕੀ ਵੀਰੇ ਆ ਜਾਓ, ਰਿੱਕੀ ਚੋਪੜਾ ਜੀ, ਉਹਨਾਂ ਦਾ ਵੀ ਸਨਮਾਨ ਸਾਡੇ ਰਿੱਕੀ ਚੋਪੜਾ ਜੀ। ਰਣਜੀਤ ਮਾਨ, ਮਾਨ ਸਾਹਿਬ, ਰਣਜੀਤ ਮਾਨ, thank you ਦਾਸ।
ਹੁਣ ਸਿੱਧੂ ਸਿੱਧੂ ਵਾਲਾ ਜੀ, ਦੋ ਤਿੰਨ ਦਿਨ ਤੋਂ ਵੀ ਮੁੰਡਾ ਬਹੁਤ ਸੇਵਾ ਕਰ ਰਿਹਾ। ਸਾਰੇ ਐਂਕਰ ਦੀ ਗਰੁੱਪ ਫੋਟੋ।
जितना जितना दिया सरकार ने मुझको, दिया सरकार ने मुझको, उतना दिया सरकार ने मुझको, उतनी मेरी औकात नहीं। जितना दिया सरकार ने मुझको, उतनी मेरी औकात नहीं। ये तो करम है इनका वरना। ये तो करम है इनका वरना। ये तो करम है।